ਜਿਨ੍ਹਾਂ ਦੀ ਅਸੀਂ ਲੈਬੋਰਟਰੀ ਬਣਾ ਰੱਖੀ ਹੈ ਸੰਗਰੂਰ ਵੀ, ਪਹਿਲਾਂ ਸੰਗਰੂਰ ਟਰਾਈ ਕਰ ਲਓ, ਜੇ ਸੰਗਰੂਰ ਕਾਮਯਾਬ ਹੋ ਗਿਆ ਫਿਰ ਸਾਰੇ ਪੰਜਾਬ 'ਚ ਕਰ ਦਾਂਗੇ। ਤੇ ਤੁਸੀਂ ਵੀ ਤਾਂ ਹੀ ਕੀਤਾ ਸੀ 2014 'ਚ, ਮੈਨੂੰ ਪਹਿਲਾਂ ਸੰਗਰੂਰ ਤੋਂ ਟਰਾਈ ਕੀਤਾ ਸੀ, ਤੇ ਸੰਗਰੂਰ ਤੋਂ ਆਮ ਆਦਮੀ ਪਾਰਟੀ ਕਾਮਯਾਬ ਹੋ ਗਈ ਤਾਂ ਸਾਰੇ ਪੰਜਾਬ 'ਚ ਹੋ ਗਈ। ਤੇ ਸੰਗਰੂਰ ਤਾਂ ਫਿਰ ਇੱਕ ਰਾਜਧਾਨੀ ਬਣ ਗਈ ਨਾ, ਪ੍ਰਯੋਗਸ਼ਾਲਾ ਬਣ ਗਈ ਇੱਕ। ਸੋ ਸੰਗਰੂਰ ਅਸੀਂ ਇੱਕ ਪਹਿਲ ਨਾਂ ਦੀ ਅਕਾਲਗੜ੍ਹ ਤੋਂ ਮੇਰੇ ਖਿਆਲ ਸ਼ੁਰੂ ਕੀਤੀ ਸੀ, ਪਹਿਲ ਨਾਂ ਦੀ ਇੱਕ ਸਕੀਮ ਸ਼ੁਰੂ ਕੀਤੀ ਸੀ, ਜਿਹਦੇ 'ਚ ਪੰਚਾਇਤ ਘਰ 'ਚ ਜਾਂ ਕਿਤੇ ਕੋਈ ਸਾਂਝੀ ਜਗ੍ਹਾ ਤੇ ਮਸ਼ੀਨਾਂ ਰੱਖ ਕੇ ਮਾਵਾਂ ਭੈਣਾਂ ਦਾ ਇੱਕ ਗਰੁੱਪ ਬਣਾਇਆ ਸੀ, ਸੈਲਫ ਹੈਲਪ ਗਰੁੱਪ, ਕਿ ਉਹਨਾਂ ਨੂੰ ਸਰਕਾਰੀ ਸਕੂਲਾਂ ਦੇ ਬੱਚਿਆਂ ਦੀਆਂ ਵਰਦੀਆਂ ਸਿਉਣ ਵਾਸਤੇ ਦਿੱਤੀਆਂ, ਕੰਪਿਊਟਰ ਤੇ ਨਾਪ ਆ ਜਾਂਦਾ ਸੀ, ਉਹ ਮਸ਼ੀਨ ਘਰੇ ਵੀ ਲੈ ਕੇ ਜਾ ਸਕਦੀਆਂ ਸੀ, ਤੇ ਉਹਨਾਂ ਨੂੰ ਫਿਰ ਸਿਉਂ ਕੇ ਸਕੂਲਾਂ ਨੂੰ ਅਸੀਂ ਸਪਲਾਈ ਕਰਦੇ ਸੀ। ਤਾਂ ਤੁਸੀਂ ਹੈਰਾਨ ਹੋਵੋਗੇ, ਮੇਰੇ ਕੋਲੇ ਡਾਟਾ ਪਿਆ, 1800 ਤੋਂ ਵੱਧ ਔਰਤਾਂ ਨੂੰ ਟ੍ਰੇਨਿੰਗ ਦੇ ਕੇ ਪਹਿਲ ਪ੍ਰੋਜੈਕਟ ਦੇ ਅਧੀਨ ਸੰਗਰੂਰ ਦੀਆਂ ਜਿਹੜੀਆਂ ਸਵੈ ਸਹਾਇਤਾ ਸਮੂਹਾਂ ਦੇ ਜਿਹੜੇ ਸੈਲਫ ਹੈਲਪ ਗਰੁੱਪ ਜਿਹੜੇ ਨੇ, 2024-25 ਚ ਲਗਭਗ 80,000 ਸਕੂਲੀ ਵਰਦੀਆਂ ਬਣਾ ਕੇ 4.5 ਕਰੋੜ ਰੁਪਈਆ ਮਾਵਾਂ ਭੈਣਾਂ ਨੇ ਕਮਾ ਲਿਆ। 4.5 ਕਰੋੜ ਰੁਪਈਆ, 80,000 ਸਕੂਲਾਂ ਦੀਆਂ ਵਰਦੀਆਂ। ਫਿਰ ਪ੍ਰਾਈਵੇਟ ਸਕੂਲ ਵੀ ਆ ਗਏ, ਉਹਨਾਂ ਨੂੰ ਵੀ ਕਹਿਤਾ ਤੁਸੀਂ ਵੀ ਸਾਡੇ ਕੋਲੋਂ ਸਵਾਓ। ਫਿਰ ਜਦੋਂ ਕਾਮਯਾਬ ਹੋ ਗਿਆ, ਅਸੀਂ ਸਾਰੇ ਪੰਜਾਬ ਦੇ ਜ਼ਿਲ੍ਹਿਆਂ 'ਚ ਲੈ ਗਏ। ਹੁਣ ਅਸੀਂ ਪੁਲਿਸ ਦੀਆਂ ਵਰਦੀਆਂ ਵੀ ਲੈ ਕੇ ਜਾ ਰਹੇ ਹਾਂ ਉਹਨਾਂ ਕੋਲੇ। ਆ ਜਿਹੜੇ ਮੁੰਡੇ ਖੜੇ ਪੁਲਿਸ ਵਾਲੇ, ਇਹਨਾਂ ਦੀਆਂ ਵਰਦੀਆਂ ਦੇ ਨਾਪ, ਕਿਹੜੀ ਫੀਤੀ ਲੱਗੂਗੀ, ਸਭ ਕੁਝ ਉਹ ਦਿੱਤਾ ਜਾਊਗਾ। ਤੇ ਪੁਲਿਸ ਦੀਆਂ ਵਰਦੀਆਂ ਨਾਮ ਵੀ ਇੱਥੇ ਜਿਹੜੇ ਲੱਗੂਗੀ ਪਲੇਟ, ਕਿਉਂਕਿ ਜਦੋਂ ਸਾਡੀਆਂ ਮਾਵਾਂ ਭੈਣਾਂ ਜਿਨ੍ਹਾਂ ਕੋਲ ਕਲਾ ਹੈਗੀ ਹੈ, ਜਦੋਂ ਤੱਕ ਉਹਦਾ ਘਰ ਵਾਲਾ ਜਾਂ ਉਹਦਾ ਭਰਾ ਜਾਂ ਉਹਨਾਂ ਦਾ ਕਮਾਊ ਜਿਹੜਾ ਜੀ ਹੈ ਘਰ ਦਾ, ਜਦੋਂ ਤੱਕ ਉਹ ਆਪਦੀ ਨੌਕਰੀ ਤੋਂ, ਆਪਦੇ ਘਰੋਂ, ਆਪਦੇ ਦਫ਼ਤਰੋਂ, ਆਪਣੇ ਖੇਤੋਂ ਆਵੇ, ਉਦੋਂ ਤੱਕ ਘੱਟੋ ਘੱਟ ਉਹਦੇ ਘਰੇ 1000, 1500, 2000 ਰੁਪਈਆ ਉਹਦੇ ਘਰ ਦੇ ਕਮਾ ਕੇ ਬੈਠੇ ਹੋਣ, ਤਾਂ ਕਬੀਲਦਾਰੀ ਵੀ ਲੀਹ ਤੇ ਰਹੂਗੀ ਤੇ ਤਰੱਕੀ ਵੀ ਤਾਂਹੀਓ ਹੋਊਗੀ। ਚੀਨ ਦੀ ਤਰੱਕੀ ਦਾ ਇਹੀ ਕਾਰਨ ਹੈ, ਉੱਥੇ ਪਿੰਡਾਂ ਦੇ ਵਿੱਚ ਲੇਡੀਜ਼ ਕੰਮ ਕਰ ਰਹੀਆਂ, ਔਰ ਕੰਮ ਵੀ ਉਹ ਕਰ ਰਹੀ ਜਿਹੜਾ ਆਪਾਂ ਨੂੰ ਆਉਂਦਾ, ਦਰੀਆਂ ਬੁਣਨੀਆਂ, ਕੱਚੀ ਘਾਣੀ ਦਾ ਤੇਲ, ਸਾਬਣਾਂ ਬਣਾਉਣੀਆਂ, ਚੱਪਲਾਂ ਬਣਾਉਣੀਆਂ, ਕਿੰਨੇ ਕੰਮ ਨੇ ਜਿਹੜੇ ਆਪਾਂ ਨੂੰ ਆਉਂਦੇ ਨੇ। ਜੇ ਇਹਨਾਂ ਨੂੰ ਆਪਾਂ ਕਮਰਸ਼ੀਅਲ ਕਰ ਦਈਏ, ਫਿਰ ਅਸੀਂ ਹਰ ਮਹੀਨੇ ਉਹਦਾ ਮਹੀਨੇ 'ਚ ਦੋ ਵਾਰ ਉਹਦੀ ਉਹ ਵੀ ਲਾਉਂਦੇ ਆ ਮਾਰਕੀਟ ਹੈ ਰੋਡ ਤੇ, ਪਹਿਲ ਮਾਰਟ ਕਰਕੇ 2 ਘੰਟਿਆਂ 'ਚ ਸਾਰਾ ਸਮਾਨ ਵਿਕ ਜਾਂਦਾ ਜੀ, 2 ਘੰਟਿਆਂ 'ਚ, ਕਿਉਂਕਿ ਉਹ ਆਰਗੈਨਿਕ ਚੀਜ਼ਾਂ ਨੇ। ਕਿੱਥੋਂ ਮਿਲਦਾ? ਅੱਜ ਸਾਗ ਨਹੀਂ ਮਿਲਦਾ ਜੀ ਕਿਤੋਂ। ਜੇ ਕਿਤੇ ਮਾਵਾਂ ਭੈਣਾਂ ਦਾ ਘੋਟਿਆ ਹੋਇਆ ਆਲਣ ਪਾ ਕੇ ਮਿਲਿਆ ਸਾਗ ਮਿਲ ਜੇ ਕਿਤੇ, ਲੋਕ ਕਹਿਣਗੇ ਯਾਰ ਕਿੱਥੋਂ ਮਿਲਦਾ, ਇਹਦਾ ਭਾਅ ਕੀ ਹੈ, ਸਾਨੂੰ ਇਹ ਦੱਸ ਦੇ।
ਜਿਨ੍ਹਾਂ ਦੀ ਅਸੀਂ ਲੈਬੋਰਟਰੀ ਬਣਾ ਰੱਖੀ ਹੈ ਸੰਗਰੂਰ ਵੀ। ਪਹਿਲਾਂ ਸੰਗਰੂਰ ਟਰਾਈ ਕਰ ਲਓ, ਜੇ ਸੰਗਰੂਰ ਕਾਮਯਾਬ ਹੋ ਗਿਆ ਫਿਰ ਸਾਰੇ ਪੰਜਾਬ 'ਚ ਕਰ ਦਾਂਗੇ। ਤੇ ਤੁਸੀਂ ਵੀ ਤਾਂ ਹੀ ਕੀਤਾ ਸੀ 2014 'ਚ, ਮੈਨੂੰ ਪਹਿਲਾਂ ਸੰਗਰੂਰ ਤੋਂ ਟਰਾਈ ਕੀਤਾ ਸੀ, ਤੇ ਸੰਗਰੂਰ ਤੋਂ ਆਮ ਆਦਮੀ ਪਾਰਟੀ ਕਾਮਯਾਬ ਹੋ ਗਈ ਤਾਂ ਸਾਰੇ ਪੰਜਾਬ 'ਚ ਹੋ ਗਈ। ਤੇ ਸੰਗਰੂਰ ਤਾਂ ਫਿਰ ਇੱਕ ਰਾਜਧਾਨੀ ਬਣ ਗਈ ਨਾ, ਪ੍ਰਯੋਗਸ਼ਾਲਾ ਬਣ ਗਈ ਇੱਕ। ਸੋ ਸੰਗਰੂਰ ਅਸੀਂ ਇੱਕ ਪਹਿਲ ਨਾਂ ਦੀ, ਅਕਾਲਗੜ੍ਹ ਤੋਂ ਮੇਰੇ ਖਿਆਲ ਸ਼ੁਰੂ ਕੀਤੀ ਸੀ, ਪਹਿਲ ਨਾਂ ਦੀ ਇੱਕ ਸਕੀਮ ਸ਼ੁਰੂ ਕੀਤੀ ਸੀ, ਜਿਹਦੇ 'ਚ ਪੰਚਾਇਤ ਘਰ 'ਚ ਜਾਂ ਕਿਤੇ ਕੋਈ ਸਾਂਝੀ ਜਗ੍ਹਾ ਤੇ ਮਸ਼ੀਨਾਂ ਰੱਖ ਕੇ ਮਾਵਾਂ ਭੈਣਾਂ ਦਾ ਇੱਕ ਗਰੁੱਪ ਬਣਾਇਆ ਸੀ, ਸੈਲਫ ਹੈਲਪ ਗਰੁੱਪ, ਕਿ ਉਹਨਾਂ ਨੂੰ ਸਰਕਾਰੀ ਸਕੂਲਾਂ ਦੇ ਬੱਚਿਆਂ ਦੀਆਂ ਵਰਦੀਆਂ ਸਿਉਣ ਵਾਸਤੇ ਦਿੱਤੀਆਂ। ਕੰਪਿਊਟਰ ਤੇ ਨਾਪ ਆ ਜਾਂਦਾ ਸੀ, ਉਹ ਮਸ਼ੀਨ ਘਰੇ ਵੀ ਲੈ ਕੇ ਜਾ ਸਕਦੀਆਂ ਸੀ ਤੇ ਉਹਨਾਂ ਨੂੰ ਫਿਰ ਸਿਉਂ ਕੇ ਸਕੂਲਾਂ ਨੂੰ ਅਸੀਂ ਸਪਲਾਈ ਕਰਦੇ ਸੀ। ਤਾਂ ਤੁਸੀਂ ਹੈਰਾਨ ਹੋਵੋਗੇ, ਮੇਰੇ ਕੋਲੇ ਡਾਟਾ ਪਿਆ ਹੈ। 1800 ਤੋਂ ਵੱਧ ਔਰਤਾਂ ਨੂੰ ਟ੍ਰੇਨਿੰਗ ਦੇ ਕੇ ਪਹਿਲ ਪ੍ਰੋਜੈਕਟ ਦੇ ਅਧੀਨ ਸੰਗਰੂਰ ਦੀਆਂ ਜਿਹੜੀਆਂ ਸਵੈ ਸਹਾਇਤਾ ਸਮੂਹਾਂ ਦੇ ਜਿਹੜੇ ਸੈਲਫ ਹੈਲਪ ਗਰੁੱਪ ਜਿਹੜੇ ਨੇ, 2024-25 ਚ ਲਗਭਗ 80,000 ਸਕੂਲੀ ਵਰਦੀਆਂ ਬਣਾ ਕੇ 4.5 ਕਰੋੜ ਰੁਪਈਆ ਮਾਵਾਂ ਭੈਣਾਂ ਨੇ ਕਮਾ ਲਿਆ। 4.5 ਕਰੋੜ ਰੁਪਈਆ, 80,000 ਸਕੂਲਾਂ ਦੀਆਂ ਵਰਦੀਆਂ। ਫਿਰ ਪ੍ਰਾਈਵੇਟ ਸਕੂਲ ਵੀ ਆ ਗਏ, ਉਹਨਾਂ ਨੂੰ ਵੀ ਕਹਿਤਾ ਤੁਸੀਂ ਵੀ ਸਾਡੇ ਕੋਲੋਂ ਸਵਾਓ। ਫਿਰ ਜਦੋਂ ਕਾਮਯਾਬ ਹੋ ਗਿਆ, ਅਸੀਂ ਸਾਰੇ ਪੰਜਾਬ ਦੇ ਜ਼ਿਲ੍ਹਿਆਂ 'ਚ ਲੈ ਗਏ। ਹੁਣ ਅਸੀਂ ਪੁਲਿਸ ਦੀਆਂ ਵਰਦੀਆਂ ਵੀ ਲੈ ਕੇ ਜਾ ਰਹੇ ਹਾਂ ਉਹਨਾਂ ਕੋਲੇ। ਆ ਜਿਹੜੇ ਮੁੰਡੇ ਖੜੇ ਪੁਲਿਸ ਵਾਲੇ, ਇਹਨਾਂ ਦੀਆਂ ਵਰਦੀਆਂ ਦੇ ਨਾਪ, ਕਿਹੜੀ ਫੀਤੀ ਲੱਗੂਗੀ, ਸਭ ਕੁਝ ਉਹ ਦਿੱਤਾ ਜਾਊਗਾ ਤੇ ਪੁਲਿਸ ਦੀਆਂ ਵਰਦੀਆਂ ਨਾਮ ਵੀ ਇੱਥੇ ਜਿਹੜੇ ਲੱਗੂਗੀ ਪਲੇਟ। ਕਿਉਂਕਿ ਜਦੋਂ ਸਾਡੀਆਂ ਮਾਵਾਂ ਭੈਣਾਂ ਜਿਨ੍ਹਾਂ ਕੋਲ ਕਲਾ ਹੈਗੀ ਹੈ, ਜਦੋਂ ਤੱਕ ਉਹਦਾ ਘਰ ਵਾਲਾ ਜਾਂ ਉਹਦਾ ਭਰਾ ਜਾਂ ਉਹਨਾਂ ਦਾ ਕਮਾਊ ਜਿਹੜਾ ਜੀ ਹੈ ਘਰ ਦਾ, ਜਦੋਂ ਤੱਕ ਉਹ ਆਪਦੀ ਨੌਕਰੀ ਤੋਂ, ਆਪਦੇ ਘਰੋਂ, ਆਪਦੇ ਦਫ਼ਤਰੋਂ, ਆਪਣੇ ਖੇਤੋਂ ਆਵੇ, ਉਦੋਂ ਤੱਕ ਘੱਟੋ ਘੱਟ ਉਹਦੇ ਘਰੇ 1000, 1500, 2000 ਰੁਪਈਆ ਉਹਦੇ ਘਰ ਦੇ ਕਮਾ ਕੇ ਬੈਠੇ ਹੋਣ, ਤਾਂ ਕਬੀਲਦਾਰੀ ਵੀ ਲੀਹ ਤੇ ਰਹੂਗੀ ਤੇ ਤਰੱਕੀ ਵੀ ਤਾਂਹੀਓ ਹੋਊਗੀ। ਚੀਨ ਦੀ ਤਰੱਕੀ ਦਾ ਇਹੀ ਕਾਰਨ ਹੈ, ਉੱਥੇ ਪਿੰਡਾਂ ਦੇ ਵਿੱਚ ਲੇਡੀਜ਼ ਕੰਮ ਕਰ ਰਹੀਆਂ ਔਰ ਕੰਮ ਵੀ ਉਹ ਕਰ ਰਹੀ ਜਿਹੜਾ ਆਪਾਂ ਨੂੰ ਆਉਂਦਾ, ਦਰੀਆਂ ਬੁਣਨੀਆਂ, ਕੱਚੀ ਘਾਣੀ ਦਾ ਤੇਲ, ਸਾਬਣਾਂ ਬਣਾਉਣੀਆਂ, ਚੱਪਲਾਂ ਬਣਾਉਣੀਆਂ, ਕਿੰਨੇ ਕੰਮ ਨੇ ਜਿਹੜੇ ਆਪਾਂ ਨੂੰ ਆਉਂਦੇ ਨੇ। ਜੇ ਇਹਨਾਂ ਨੂੰ ਆਪਾਂ ਕਮਰਸ਼ੀਅਲ ਕਰ ਦਈਏ, ਫਿਰ ਅਸੀਂ ਹਰ ਮਹੀਨੇ ਉਹਦਾ ਮਹੀਨੇ 'ਚ ਦੋ ਵਾਰ ਉਹਦੀ ਉਹ ਵੀ ਲਾਉਂਦੇ ਆ ਮਾਰਕੀਟ ਹੈ ਰੋਡ ਤੇ, ਪਹਿਲ ਮਾਰਟ ਕਰਕੇ। 2 ਘੰਟਿਆਂ 'ਚ ਸਾਰਾ ਸਮਾਨ ਵਿਕ ਜਾਂਦਾ ਜੀ, 2 ਘੰਟਿਆਂ 'ਚ, ਕਿਉਂਕਿ ਉਹ ਆਰਗੈਨਿਕ ਚੀਜ਼ਾਂ ਨੇ। ਕਿੱਥੋਂ ਮਿਲਦਾ? ਅੱਜ ਸਾਗ ਨਹੀਂ ਮਿਲਦਾ ਜੀ ਕਿਤੋਂ। ਜੇ ਕਿਤੇ ਮਾਵਾਂ ਭੈਣਾਂ ਦਾ ਘੋਟਿਆ ਹੋਇਆ ਆਲਣ ਪਾ ਕੇ ਮਿਲਿਆ ਸਾਗ ਮਿਲ ਜੇ ਕਿਤੇ, ਲੋਕ ਕਹਿਣਗੇ ਯਾਰ ਕਿੱਥੋਂ ਮਿਲਦਾ, ਇਹਦਾ ਭਾਅ ਕੀ ਹੈ, ਸਾਨੂੰ ਇਹ ਦੱਸ ਦੇ। ਸੋ ਇਹ ਸਾਡੇ ਕੋਲੇ ਪਹਿਲਾਂ ਹੀ ਕਲਾ ਹੈਗੀ ਹੈ ਪਿੰਡਾਂ 'ਚ।